ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਇਹ ਸੂਟ ਆਪਣੇ ਕਾਫੀ ਦਿਨਾਂ ਤੋਂ ਲੱਗੇ ਹੋਏ ਸੀਗੇ ਤੇ ਆਪਾਂ ਇਹਨਾਂ ਦੀ ਜਿਹੜੇ ਪੈਨ ਵਗੈਰਾ ਲੱਗੇ ਨੇ, ਇਹਨਾਂ ਦੇ ਨਿਸ਼ਾਨ ਰਿਮੂਵ ਕਰਨੇ ਸੀ। ਦਿਖਾਉਂਦੇ ਆ ਤੁਹਾਨੂੰ। ਚਲੋ ਕਰੋ ਰਿਮੂਵ। ਇਹ ਦੇਖੋ, ਬਹੁਤ ਸੋਹਣਾ ਸੂਟ ਬਣਿਆਗਾ। ਇਹਦੇ ਚਾਕ ਘੇਰਾ ਬਣਿਆ ਹੋਇਆ। ਇਹਦੇ ਚ ਹੋ ਗਿਆ। ਇਹਦੇ ਤੇ ਵੀ ਥੋੜੇ ਥੋੜੇ ਨਿਸ਼ਾਨ ਕਰ
ਇਹ ਤਾਂ ਹੋ ਗਿਆ।
ਹਾਂ। ਬਸ ਇਹਨੂੰ ਬੰਦ ਕਰੀ। ਦੀਪੂ, ਲੈ ਕੇ ਆਈ ਦੁਪੱਟੇ। ਸਾਡੇ ਪੇਂਟਿੰਗ ਵਾਲੇ ਦੁਪੱਟੇ ਸੂਟ ਰੈਡੀ ਹੋਏ ਸੀ, ਬੱਚਿਆਂ ਨੇ ਕੀਤੇ ਸੀ, ਅਸੀਂ ਤੁਹਾਨੂੰ ਦਿਖਾਉਨੇ ਆ। ਦੁਪੱਟਾ ਨਾ ਇਹ ਦੇਖੋ, ਬਹੁਤ ਸੋਹਣਾ ਦੁਪੱਟਾ ਰੈਡੀ ਕੀਤਾ, ਬਰਬਰੀ ਦਾ ਦੁਪੱਟਾ ਹੈ। ਪੱਲੇ ਬਣੇ ਹੋਏ ਨੇ ਦੁਪੱਟੇ ਦੇ।
ਖੋਲ ਕੇ ਦਿਖਾਈਏ।
ਦੋਨੇ ਸਾਈਡ ਦੁਪੱਟੇ ਦੇ ਪੱਲੇ ਬਣੇ ਹੋਏ ਨੇ ਇਹਦੇ। ਫਿਨਿਸ਼ਿੰਗ ਵਗੈਰਾ ਇਹਦੇ ਤੇ ਕਰਨ ਵਾਲੀ ਰਹਿੰਦੀ ਹੈਗੀ ਅਜੇ। ਬਹੁਤ ਸੋਹਣੀ ਪੇਂਟਿੰਗ ਕੀਤੀ, ਉੱਪਰ ਹਲਕਾ ਜਿਹਾ ਹੈਂਡ ਦਾ ਟੱਚ ਦਿੱਤਾ ਹੋਇਆ ਹੈਗਾ। ਅਗਲਾ ਸੂਟ ਲੈ ਕੇ ਆਇਓ। ਇਹ ਆਪਾਂ ਘੇਰੇ ਤੇ ਬਣਾਇਆ ਹੈਗਾ। ਫੈਬਰਿਕ ਇਹਦਾ ਔਰਗੈਂਜਾ ਦਾ ਰੱਖਿਆ। ਬਾਜੂ। ਇਹ ਡਿਜ਼ਾਈਨ ਆ ਜਿਹੜਾ ਬਾਹਾਂ ਤੇ ਆਊਗਾ। ਤੁਹਾਨੂੰ ਦਿਖਾਉਂਦੇ ਹਾਂ ਅਸੀਂ, ਬਹੁਤ ਸੋਹਣਾ ਦੁਪੱਟਾ ਬਣਾਇਆ, ਬਹੁਤ ਕਲਰਫੁੱਲ ਹੈ, ਸਾਰੇ ਤਰ੍ਹਾਂ ਦਾ ਅਸੀਂ ਇਹਦੇ ਵਿੱਚ ਫਲਾਵਰ ਪਾਇਆ। ਸਾਡਾ ਬਹੁਤ ਪਿਆਰਾ ਬੱਚਾ ਜਿਹਨੇ ਇਹ ਦੁਪੱਟਾ ਰੈਡੀ ਕੀਤਾ ਗਾ। ਦੇਖੋ ਕਿੰਨਾ ਸੋਹਣਾ ਦੁਪੱਟਾ ਗਾ।
ਇਹ 'ਚ ਸਾਰੇ ਤਰ੍ਹਾਂ ਦੇ ਫੁੱਲ ਪਾਏ ਹੋਏ ਨੇ, ਬਟਰਫਲਾਈ ਵੀ ਬਣੀ ਆ, ਫਲਾਵਰ ਵੀ ਬਣੇ ਨੇ, ਪੱਤੀਆਂ ਵੀ ਬਣੀਆਂ। ਦੇਖੋ ਤੁਸੀਂ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਦੇ ਦੁਪੱਟੇ, ਸੂਟ ਪੇਂਟਿੰਗ ਵਾਲੇ ਰੈਡੀ ਕਰਾਉਣ ਲਈ ਸਾਨੂੰ ਸਾਡੇ WhatsApp number ਤੇ ਮੈਸੇਜ, ਕਾਲ ਕਰ ਸਕਦੇ ਹੋ। ਤੇ ਸਾਰੀਆਂ ਭੈਣਾਂ ਜਿਨ੍ਹਾਂ ਨੇ ਹਜੇ ਤੱਕ ਸਾਡਾ YouTube channel subscribe ਨਹੀਂ ਕੀਤਾ, ਸਾਰੇ ਜਣੇ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਤੁਹਾਡੇ ਕੋਲ ਸਾਡੀ ਡੇਲੀ ਦੀ ਅਪਡੇਟ ਹੈ ਜਿਹੜੀ ਪਹੁੰਚ ਸਕੇ। ਇਹ ਦੁਪੱਟਿਆਂ ਤੇ ਸਾਰਿਆਂ ਤੇ ਫਿਨਿਸ਼ਿੰਗ ਵਗੈਰਾ ਕਰਨ ਵਾਲੀ ਰਹਿੰਦੀ ਹੈਗੀ। ਜਦੋਂ ਸੂਟ ਪੂਰੇ ਰੈਡੀ ਹੋ ਗਏ, ਫਿਰ ਅਸੀਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ। ਇੱਕ ਅਸੀਂ ਤੁਹਾਨੂੰ ਹੋਰ ਦਿਖਾਉਂਦੇ ਆ ਪੇਂਟਿੰਗ ਵਾਲਾ ਸੂਟ, ਆਹ ਵਾਲਾ ਕੱਢੋ। ਕਾਟਨ ਦੇ ਫੈਬਰਿਕ ਤੇ ਕੀਤਾ ਹੈ। ਸ਼ਰਟ ਹੈ, ਇਹ ਦੁਪੱਟਾ ਬਣਿਆ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਇਹਨਾਂ ਸਾਰੇ ਦੁਪੱਟਿਆਂ ਤੇ ਸੂਟਾਂ ਤੇ ਫਿਨਿਸ਼ਿੰਗ ਵਗੈਰਾ ਰਹਿੰਦੀ ਹੈ ਅਜੇ ਕਰਨ ਵਾਲੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੈਵੀ ਦੁਪੱਟਾ ਬਣਿਆ। ਇਹ ਆਪਣਾ ਹੈਂਡ ਵਰਕ ਵਾਲਾ ਸੂਟ ਹੈ।
ਹੈਂਡ ਵਰਕ ਦਾ ਸੂਟ ਹੈ ਤੇ ਇਹਦੇ ਵਿੱਚ ਅਸੀਂ ਫਿਨਿਸ਼ਿੰਗ ਨਾਲ ਲੈਸ ਲਾ ਕੇ ਸੂਟ ਨੂੰ ਰੈਡੀ ਕੀਤਾ ਹੋਇਆ, ਸੇਮ ਬਾਜ਼ੂ ਤੇ ਕਰਿਆ ਹੋਇਆ ਡਿਜ਼ਾਈਨ। ਤੇ ਤੁਸੀਂ ਸਾਥੋਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਪਿਕ ਵਗੈਰਾ ਭੇਜ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਸਾਥੋਂ ਤਿਆਰ ਕਰਵਾ ਸਕਦੇ ਹੋ। ਸੋ ਇਹ ਡਿਜ਼ਾਈਨ ਰੈੱਡ ਤੇ ਵਾਈਟ ਤੇ ਪੀਚ ਕਲਰ ਦਾ
ਇਹ ਸੂਟ ਆਪਣਾ ਸਟਿਚ ਵੀ ਕੀਤਾ ਹੈ। ਤੁਸੀਂ ਇਹਦੀ ਲੁੱਕ ਦੇਖ ਸਕਦੇ ਹੋ, ਬਹੁਤ ਸੋਹਣਾ ਸੂਟ ਬਣਿਆਗਾ। ਦੇਖੋ ਕਿੰਨੇ ਸੋਹਣੇ ਕਲਰ ਪਾਏ ਨੇ ਇਹਦੇ ਤੇ। ਸਾਡੇ ਸਟੂਡੈਂਟ ਨੇ ਸੂਟ ਰੈਡੀ ਕੀਤਾ ਇਹ, ਬਹੁਤ ਮਿਹਨਤ ਨਾਲ ਕੰਮ ਕੀਤਾ ਬੱਚੇ ਨੇ। ਨੇੜੇ ਤੋਂ ਦੇਖੋ। ਤੁਸੀਂ ਵੀ ਇਸ ਤਰ੍ਹਾਂ ਦੇ ਪਿਆਰੇ ਪਿਆਰੇ ਸੂਟ ਸਾਡੇ ਤੋਂ ਬਣਵਾ ਸਕਦੇ ਹੋ।
ਹੋ ਗਿਆ।
ਹੁਣ ਜਿਹੜੇ ਜਿਹੜੇ ਸੂਟਾਂ ਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਹੈ, ਇਹਨਾਂ ਦੇ ਪੈਨ ਵਗੈਰਾ ਰਿਮੂਵ ਕਰਨ ਵਾਲੇ ਨੇ, ਉਹ ਤੁਸੀਂ ਰਿਮੂਵ ਕਰ ਦਿਓ। ਹਾਂ, ਇੱਕ ਸੂਟ ਹੋਰ ਦਿਖਾਉਂਦੇ ਆ ਤੁਹਾਨੂੰ। ਇਹ ਸੂਟ ਵੀ ਆਪਣਾ ਬਣ ਗਿਆ ਸੀ, ਇਹਦੀ ਫਿਨਿਸ਼ਿੰਗ ਕਰਨ ਵਾਲੀ ਰਹਿੰਦੀ ਸੀ। ਇਹ ਕੰਮ ਆਪਾਂ ਘੇਰੇ ਤੇ ਬਾਜੂ ਤੇ ਕੀਤਾ, ਓਨਲੀ ਘੇਰਾ ਐਂਡ ਬਾਜੂ। ਇਹਦੇ ਵਿੱਚ ਆਪਾਂ ਤਿੰਨ ਤਰ੍ਹਾਂ ਦੇ ਫਲਾਵਰ ਪਾਏ ਨੇ, ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆ। ਤੇ ਫੈਬਰਿਕ ਆਪਾਂ ਸੈਮੀ ਜਾਰਜਟ ਦਾ ਲਗਾਇਆ। ਤੁਸੀਂ ਆਪਣੀ ਪਸੰਦ ਦਾ ਫੈਬਰਿਕ ਵੀ ਲਗਵਾ ਸਕਦੇ ਹੋ, ਆਪਣੀ ਪਸੰਦ ਦਾ ਦੁਪੱਟਾ ਵੀ ਲਗਵਾ ਸਕਦੇ ਹੋ। ਕਲਰ ਚੁਆਇਸ ਤੁਹਾਡੀ ਆਪਣੀ ਰਹੇਗੀ। ਹਾਂਜੀ, ਬਾਕੀ ਆਪਣੀ ਮਸ਼ੀਨ ਵਰਕ ਦੇ ਸੂਟ ਨੇ ਜਿਹੜੇ ਰੈਡੀ ਹੋ ਰਹੇ ਨੇ। ਧੰਨਵਾਦ ਸਾਰੀਆਂ ਭੈਣਾਂ ਦਾ।